ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਹੁਤ ਜ਼ਿਆਦਾ ਟੇਸਟੀ ਚਟਨੀ ਬਣਾ ਕੇ ਤਿਆਰ ਕਰਾਂਗੇ। ਸ਼ਾਇਦ ਹੀ ਕਦੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਖਾਧੀ ਹੋਊਗੀ। ਜੇ ਕਦੇ ਤੁਹਾਡਾ ਸਬਜ਼ੀ ਖਾਣ ਦਾ ਮਨ ਨਾ ਕਰੇ ਤਾਂ ਤੁਸੀਂ ਇਸ ਤਰੀਕੇ ਨਾਲ ਇਹ ਵਾਲੀ ਚਟਨੀ ਬਣਾ ਕੇ ਖਾ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਤੇ ਹੈਲਦੀ ਬਣ ਕੇ ਤਿਆਰ ਹੋਊਗੀ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਚਟਨੀ ਬਣਾਉਣਾ ਸ਼ੁਰੂ ਕਰਦੇ ਹਾਂ। ਗੈਸ ਤੇ ਇੱਕ ਪੈਨ ਰੱਖਾਂਗੇ, ਇਹਦੇ ਵਿੱਚ ਦੋ ਚਮਚ ਅਸੀਂ ਤੇਲ ਦੇ ਪਾਵਾਂਗੇ। ਤੇਲ ਨੂੰ ਗਰਮ ਕਰਕੇ ਅੱਧਾ ਚਮਚ ਪਾਵਾਂਗੇ ਜੀਰਾ ਤੇ ਅੱਧਾ ਚਮਚ ਇਹਦੇ ਵਿੱਚ ਪਾਵਾਂਗੇ ਅਸੀਂ ਰਾਈ। ਇਹਨੂੰ ਚੰਗੀ ਤਰ੍ਹਾਂ ਅਸੀਂ ਤੜਕ ਲੈਣਾ ਪਹਿਲਾਂ ਤੇ ਇਹਦੇ ਵਿੱਚ ਅਸੀਂ ਚਾਰ ਤੋਂ ਪੰਜ ਲਸਣ ਦੀਆਂ ਕਲੀਆਂ ਨੂੰ ਥੋੜ੍ਹਾ ਜਿਹਾ ਬਰੀਕ ਕਟਿੰਗ ਕਰਕੇ ਲਿਆ ਆ। ਲਸਣ ਤੁਸੀਂ ਜ਼ਰੂਰ ਪਾਇਓ, ਇਹਦਾ ਟੇਸਟ ਚਟਨੀ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਲਸਣ ਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲਾਂਗੇ ਥੋੜ੍ਹਾ ਬਰਾਊਨ ਹੋਣ ਤੱਕ, ਇਹਦਾ ਕੱਚਾ ਫਲੇਵਰ ਬਿਲਕੁਲ ਦੂਰ ਕਰਨਾ ਅਸੀਂ। ਤੇ ਨਾਲ ਹੀ ਦਸ ਤੋਂ ਬਾਰਾਂ ਪੱਤੇ ਮੈਂ ਕੜ੍ਹੀ ਪੱਤੇ ਦੇ ਲਏ ਸੀਗੇ, ਇਹਨਾਂ ਨੂੰ ਵੀ ਤੁਸੀਂ ਜ਼ਰੂਰ ਪਾਇਓ, ਇਹਨਾਂ ਦਾ ਟੇਸਟ ਵੀ ਜਿਹੜਾ ਚਟਨੀ ਵਿੱਚ ਬਹੁਤ ਜ਼ਿਆਦਾ ਵਧੀਆ ਆਊਗਾ। ਕੜ੍ਹੀ ਪੱਤੇ ਤੇ ਲਸਣ ਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲੈਣਾ ਆ। ਜਦੋਂ ਲਸਣ ਚੰਗੀ ਤਰ੍ਹਾਂ ਭੁੰਨ ਜਾਵੇ, ਇਹਦੇ ਵਿੱਚ ਪਾਵਾਂਗੇ ਅਸੀਂ ਟਮਾਟਰ। ਮੈਂ ਤਿੰਨ ਵੱਡੇ ਸਾਈਜ਼ ਦੇ ਟਮਾਟਰ ਲਏ ਸੀ, ਇਹਨਾਂ ਨੂੰ ਦੋ ਪੀਸ ਵਿੱਚ ਕਟਿੰਗ ਕਰਕੇ ਇਸ ਤਰੀਕੇ ਨਾਲ ਰੱਖ ਲਾਂਗੇ। ਤੇ ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਨਮਕ ਦਾ ਐਡ ਕਰਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਣੀ ਹੈ। ਤਿੰਨ ਤੋਂ ਚਾਰ ਚਮਚ ਇਹਦੇ ਵਿੱਚ ਅਸੀਂ ਪਾਣੀ ਦੇ ਐਡ ਕਰ ਦਾਂਗੇ ਤੇ ਇਹਨੂੰ ਢੱਕ ਕੇ ਪੰਜ ਤੋਂ ਛੇ ਮਿੰਟ ਪੱਕਣ ਦੇਵਾਂਗੇ। ਜਦੋਂ ਤੱਕ ਸਾਡੇ ਜਿਹੜੇ ਟਮਾਟਰ ਸੌਫਟ ਨਾ ਹੋ ਜਾਣ, ਉਦੋਂ ਤੱਕ ਅਸੀਂ ਹੋਰ ਤਿਆਰੀ ਕਰਦੇ ਹਾਂ। ਇੱਥੇ ਮੈਂ ਅੱਧਾ ਖੀਰਾ ਲਿਆ ਸੀ, ਖੀਰੇ ਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ ਸੀ, ਇਹਨੂੰ ਛਿਲਕੇ ਦੇ ਨਾਲ ਹੀ ਅਸੀਂ ਯੂਜ਼ ਕਰਾਂਗੇ। ਖੀਰੇ ਨੂੰ ਅਸੀਂ ਬਰੀਕ ਬਰੀਕ ਕਟਿੰਗ ਕਰ ਲਾਂਗੇ ਤੇ ਨਾਲ ਹੀ ਅਸੀਂ ਕਟਿੰਗ ਕਰਕੇ ਧਨੀਆ ਵੀ ਲਿਆ ਹੋਇਆ, ਹਰਾ ਧਨੀਆ। ਤੇ ਤੁਸੀਂ ਜੇ ਪੁਦੀਨਾ ਖਾਣਾ ਚਾਹੁੰਦੇ ਹੋ ਤਾਂ ਪੁਦੀਨਾ ਵੀ ਇਹਨੂੰ ਕਟਿੰਗ ਕਰਕੇ ਇਹਦੇ ਵਿੱਚ ਪਾ ਸਕਦੇ ਹੋ। ਦੋ ਮੈਂ ਛੋਟੇ ਸਾਈਜ਼ ਦੇ ਪਿਆਜ਼ ਲਏ ਆ, ਇਹਨਾਂ ਨੂੰ ਵੀ ਅਸੀਂ ਬਰੀਕ ਬਰੀਕ ਕਟਿੰਗ ਕਰ ਲਾਂਗੇ। ਤੁਸੀਂ ਵੱਡੇ ਸਾਈਜ਼ ਦਾ ਇੱਕ ਪਿਆਜ਼ ਵੀ ਲੈ ਸਕਦੇ ਹੋ। ਤੇ ਤਿੰਨ ਅਸੀਂ ਪਾਵਾਂਗੇ ਹਰੀਆਂ ਮਿਰਚਾਂ। ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ। ਇੱਧਰ ਅਸੀਂ ਧਨੀਆ ਵੀ ਕਟਿੰਗ ਕਰ ਲਿਆ ਤੇ ਸਾਰੇ ਸਮਾਨ ਨੂੰ ਕਟਿੰਗ ਕਰਕੇ ਰੱਖ ਲਿਆ ਆ। ਉਦੋਂ ਤੱਕ ਅਸੀਂ ਆਪਣੇ ਟਮਾਟਰ ਚੈੱਕ ਕਰ ਲੈਂਦੇ ਆ। ਹੁਣ ਟਮਾਟਰ ਇੱਕ ਪਾਸੇ ਤੋਂ ਚੰਗੀ ਤਰ੍ਹਾਂ ਪੱਕ ਚੁੱਕੇ ਆ, ਇਹਨਾਂ ਦਾ ਪਲਟਾ ਕੇ ਦੂਜੇ ਪਾਸੇ ਤੋਂ ਵੀ ਚੰਗੀ ਤਰ੍ਹਾਂ ਪਕਾ ਲਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਸੌਫਟ ਹੋ ਜਾਣ। ਜਿੰਨੀ ਕੁਆਂਟਿਟੀ ਵਿੱਚ ਤੁਸੀਂ ਬਣਾਉਣਾ ਚਾਹੁੰਦੇ ਹੋ ਚਟਨੀ, ਉਹਦੇ ਅਕੋਰਡਿੰਗ ਤੁਸੀਂ ਟਮਾਟਰ ਲੈ ਸਕਦੇ ਹੋ। ਦੋ ਤਿੰਨ ਚਮਚ ਪਾਣੀ ਦੇ ਪਾ ਕੇ ਅਸੀਂ ਪੰਜ ਮਿੰਟ ਲਈ ਹੋਰ ਇਹਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਟਮਾਟਰ ਦੇਖੋ ਬਿਲਕੁਲ ਸੌਫਟ ਹੋ ਚੁੱਕੇ ਆ, ਇਹਨਾਂ ਦਾ ਉੱਪਰ ਵਾਲਾ ਛਿਲਕਾ ਅਸੀਂ ਉਤਾਰ ਦਾਂਗੇ। ਤੁਸੀਂ ਚਾਹੋ ਤਾਂ ਇਹਨਾਂ ਨੂੰ ਦੇਖੋ, ਜਦੋਂ ਅਸੀਂ ਇਹ ਟਮਾਟਰ ਬਿਲਕੁਲ ਕੱਚੇ ਹੁੰਦੇ ਆ ਉਦੋਂ ਵੀ ਇਹਦਾ ਪੀਲਰ ਨਾਲ ਜਿਹੜਾ ਛਿਲਕਾ ਉਤਾਰ ਲੈ ਸਕਦੇ ਹੋ ਪਹਿਲਾਂ ਹੀ, ਪਕਾਉਣ ਤੋਂ ਪਹਿਲਾਂ ਵੀ। ਅਸੀਂ ਇਸ ਤਰੀਕੇ ਨਾਲ ਪਕਾਉਣ ਤੋਂ ਬਾਅਦ ਉਤਾਰ ਲਾਂਗੇ। ਗੈਸ ਦੀ ਫਲੇਮ ਬੰਦ ਕਰ ਦਾਂਗੇ ਬਿਲਕੁਲ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਟਮਾਟਰਾਂ ਨੂੰ ਤੇ ਲਸਣ ਦੀਆਂ ਕਲੀਆਂ ਨੂੰ ਵੀ ਮੈਸ਼ ਕਰ ਲਾਂਗੇ। ਠੰਡਾ ਹੋਣ ਦੇਵਾਂਗੇ ਇਹਨੂੰ ਚੰਗੀ ਤਰ੍ਹਾਂ। ਠੰਡਾ ਹੋਣ ਤੋਂ ਬਾਅਦ ਹੀ ਇਹਦੇ ਵਿੱਚ ਅਸੀਂ ਹੋਰ ਸਾਰਾ ਸਮਾਨ ਐਡ ਕਰਾਂਗੇ। ਦੇਖੋ ਸਾਡੇ ਟਮਾਟਰ ਬਿਲਕੁਲ ਠੰਡੇ ਹੋ ਚੁੱਕੇ ਸੀ, ਹੁਣ ਇਹਨਾਂ ਨੂੰ ਕਿਸੇ ਬਾਉਲ ਵਿੱਚ ਕੱਢ ਲਾਂਗੇ।
ਤੇ ਨਾਲ ਹੀ ਇਹਦੇ ਵਿੱਚ ਅਸੀਂ ਜਿਹੜਾ ਕਟਿੰਗ ਕਰਕੇ ਸਾਰਾ ਸਮਾਨ ਰੱਖਿਆ ਸੀ ਉਹ ਐਡ ਕਰ ਦਾਂਗੇ, ਖੀਰਾ, ਪਿਆਜ਼, ਹਰੀ ਮਿਰਚਾਂ ਤੇ ਧਨੀਆ। ਮੇਰੇ ਤੋਂ ਥੋੜ੍ਹੀ ਜਿਹੀ ਵੀਡੀਓ ਸਕਿੱਪ ਹੋ ਗਈ ਸੀ, ਮੈਂ ਸਾਰਾ ਸਮਾਨ ਇਹਦੇ ਵਿੱਚ ਐਡ ਕਰਤਿਆ ਆ। ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਕਾਲਾ ਨਮਕ ਐਡ ਕਰਾਂਗੇ, ਚੌਥਾ ਹਿੱਸਾ ਹੀ ਚਮਚ ਦਾ ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ ਤੇ ਅੱਧਾ ਚਮਚ ਚਾਟ ਮਸਾਲਾ ਪਾਵਾਂਗੇ। ਅੱਧਾ ਚਮਚ ਮੈਂ ਪੀਸੀ ਹੋਈ ਚੀਨੀ ਪਾਈ ਹੈ ਇਹਦੇ ਵਿੱਚ ਤੇ ਚਮਚ ਦਾ ਚੌਥਾ ਹਿੱਸਾ ਲਾਲ ਮਿਰਚ ਦਾ ਪਾਊਡਰ ਐਡ ਕਰਾਂਗੇ ਤੇ ਦੋ ਚਮਚ ਇਹਦੇ ਵਿੱਚ ਪਾਵਾਂਗੇ ਸਿਰਕਾ। ਤੁਸੀਂ ਚਾਹੋ ਤਾਂ ਇਹਦੇ ਵਿੱਚ ਦੋਨੋਂ ਨਿੰਬੂ ਦਾ ਰਸ ਵੀ ਐਡ ਕਰ ਸਕਦੇ ਹੋ, ਪਰ ਸਿਰਕਾ ਪਾਉਣ ਨਾਲ ਜਿਹੜੀ ਚਟਨੀ ਦੀ ਸੈਲਫ ਲਾਈਫ ਹੈ ਉਹ ਕਾਫੀ ਜ਼ਿਆਦਾ ਵੱਧ ਜਾਂਦੀ ਹੈ। ਇਹਨੂੰ ਤਿੰਨ ਤੋਂ ਚਾਰ ਦਿਨ ਤੁਸੀਂ ਫਰਿੱਜ ਵਿੱਚ ਰੱਖ ਕੇ ਸਟੋਰ ਕਰਕੇ ਖਾ ਸਕਦੇ ਹੋ ਤੇ ਇੱਕਦਮ ਚਟਪਟੀ ਜੀ ਆਪਣੀ ਚਟਨੀ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਇਸ ਤਰੀਕੇ ਨਾਲ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਕਿਉਂਕਿ ਕਈ ਵਾਰ ਸਬਜ਼ੀ ਖਾਣ ਦਾ ਮਨ ਨਹੀਂ ਕਰਦਾ, ਤੁਸੀਂ ਇਸ ਤਰੀਕੇ ਨਾਲ ਇਹ ਵਾਲੀ ਚਟਨੀ ਬਣਾ ਕੇ ਖਾ ਸਕਦੇ ਹੋ। ਸਾਡੀ ਚਟਨੀ ਬਣ ਕੇ ਬਿਲਕੁਲ ਤਿਆਰ ਹੈ। ਇਹਨੂੰ ਤੁਸੀਂ ਸਟੋਰ ਕਰਕੇ ਤਿੰਨ ਤੋਂ ਚਾਰ ਦਿਨ ਲਈ ਖਾ ਸਕਦੇ ਹੋ। ਅੱਜ ਵਾਲੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।